ਗੁਰੂ ਮਹਾਰਾਜ ਦੀ ਤਾਬਿਆ ਵਿੱਚ ਬਿਰਾਜਮਾਨ ਸੁਭਾਏਮਾਨ ਉਸ ਪਰਮ ਪਿਤਾ ਪਰਮੇਸ਼ਵਰ ਦੇ ਸਰੂਪ ਦੀ ਉਸਤਤ ਕਰਦੇ ਹੋਏ ਬਾਣੀ ਗੁਰੂ ਗੁਰੂ ਹੈ ਬਾਣੀ ਇਸ ਤੋਂ ਵੱਡਾ ਕੁਝ ਵੀ ਨਹੀਂ ਔਰ ਬਾਣੀ ਵੀ ਪੱਕੀ ਸੱਚੀ ਤੁਰ ਤੁਰ ਕਰ ਤੁਰ ਦਰਗਾਹ ਤੋਂ ਆਈ ਹੋਈ ਸਿਆਣੇ ਦੇ ਕਥਨ ਨੇ ਸੋ ਉਸ ਸੱਚੀ ਸਰਕਾਰ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹੋਏ ਤੁਹਾਡੇ ਸਾਰਿਆਂ ਨੂੰ ਬਹੁਤ ਬਹੁਤ ਆਦਬ ਦੇ ਨਾਲ ਇਸ ਪਰਿਵਾਰ ਦੇ ਵੱਲੋਂ ਜਵਨ ਦਾ ਪਰਿਵਾਰ ਦੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਤੁਸੀਂ ਵਕਤ ਕੱਢ ਕੇ ਕੀਮਤੀ ਵਕਤ ਕੱਢ ਕੇ ਉਸ ਸ਼ਖਸ ਦੀ ਅੰਤਿਮ ਯਾਤਰਾ ਨੂੰ ਪੂਰਨ ਕਰਨ ਆਏ ਹੋ ਸਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਖਸੀਅਤਾਂ ਜਿਹੜੀਆਂ ਪੈਦਾ ਹੁੰਦੀਆਂ ਨੇ ਹੀਰੇ ਤਰਾਸ਼ਣ ਵਾਲੇ ਹੁੰਦੇ ਨੇ ਮਗਰ ਪੱਥਰ ਸਹੀ ਨਿਕਲਣਾ ਚਾਹੀਦਾ ਕਾਰبن ਸਹੀ ਨਿਕਲਣੀ ਚਾਹੀਦੀ ਹੈ ਉਸ ਨੂੰ ਤਰਾਸ਼ਣ ਵਾਲਾ ਜਦੋਂ ਤਰਾਸ਼ਦਾ ਫਿਰ ਉਸ ਦਾ ਮੁੱਲ ਪੈਂਦਾ ਔਰ ਅਹਿਮਨ ਹੀਰਾ ਕੱਬ ਕਹੇ ਲੱਖ ਟਕੋ ਮੇਰਾ ਮੋਲ ਬੜੇ ਬੜਾਈ ਨਾ ਕਰਨ ਬੜੇ ਨਾ ਬੋਲੇ ਬੋਲ ਅਹਿਮਨ ਹੀਰਾ ਕੱਬ ਕਹੇ ਲੱਖ ਟਕੋ ਮੇਰਾ ਮੋਲ ਉਹਦੀ ਕੀਮਤ ਪਾਉਣ ਵਾਲੇ ਸਾਰੀ ਦੁਨੀਆ ਬੈਠੀ ਹੈ ਇਹ ਹੀਰਾ ਤਰਾਸ਼ਿਆ ਗਿਆ ਹੈ ਉਸ ਮਾਲਕ ਵੱਲੋਂ ਉਸ ਪਰਮੇਸ਼ਰ ਵੱਲੋਂ ਇਸ ਮਾਤ ਪਿਤਾ ਦੀ ਇਸ ਪਰਿਵਾਰ ਦੀ ਉਸ ਬੱਚੇ ਦੇ ਉੱਤੇ ਪੂਰੇ ਅਸ਼ੀਰਵਾਦਾਂ ਦੇ ਨਾਲ ਦੁਆਵਾਂ ਸਨ ਐਸੇ ਕਰਕੇ ਇਹ ਦੁਨੀਆ ਦੀ ਨਜ਼ਰ ਵਿੱਚ ਆਇਆ ਤੇ ਅੱਜ ਪੰਜਾਬੀ ਦਾ ਸੁਪਰਸਟਾਰ ਬਣ ਕੇ ਗਿਆ ਹੈ ਗਾਇਕੀ ਦਾ ਸੁਪਰਸਟਾਰ ਸੋ ਮੈਂ ਉਸ ਗੁਰੂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਬਹੁਤੇ ਸ਼ਬਦ ਬੋਲ ਨਹੀਂ ਸਕਦਾ ਕਿਉਂਕਿ ਅਸੀਂ ਉਸ ਜਦੋਂ ਬੋਲਦੇ ਆ ਵਿੱਚ ਕੂੜ-ਗਵਾੜ ਵੀ ਤੋਲ ਜਾਂਦੇ ਸਾਫ ਸੁੱਚੀ ਥਾਂ ਤੇ ਕਿਉਂਕਿ ਇਸ ਤੋਂ ਵਧੀਆ ਪਵਿੱਤਰ ਥਾਂ ਕੋਈ ਨਹੀਂ ਹੈ। ਉਹਦੀ ਛਾਂ ਥੱਲੇ ਬੈਠ ਕੇ ਕੁਝ ਹੋਰ ਬੋਲਣਾ ਬੜਾ ਔਖਾ ਹੈ। ਇੱਕ ਇੱਕ ਸ਼ਬਦ ਤੋਲ ਮੋਲ ਕੇ ਬੋਲਣਾ ਪੈਂਦਾ, ਡਰ ਕੇ ਬੋਲਣਾ ਪੈਂਦਾ। ਲੱਤਾਂ ਕਮਣ ਲੱਗ ਜਾਂਦੀਆਂ, ਸਿਰ ਤੇ ਨੱਚਦੇ ਆਂ, ਗਾਉਨੇ ਆਂ, ਬੇਪਰਵਾਹ ਹੋ ਕੇ ਗਾਉਨੇ। ਮਗਰ ਇਹਨਾਂ ਦੇ ਸਾਹਮਣੇ ਆਵਾਜ਼ ਨਿਕਲਦੀ ਨਹੀਂ, ਬੋਲ ਥੜਕਣ ਲੱਗ ਜਾਂਦੇ ਨੇ। اٹਕਣ ਲੱਗ ਜਾਂਦੇ ਨੇ। ਪਰ ਮੈਂ ਧੰਨ ਉਸਮਾਨ ਦੇ ਜਿਹਨੇ ਲਾਲ ਜਮਿਆ ਉਹਨੂੰ ਤਰਬੀਅਤ ਦਿੱਤੀ ਐਸੀ ਕਿ ਅੱਜ ਉਸ ਮਕਾਮ ਤੇ ਪਹੁੰਚਿਆ ਐਨੀ ਦੁਨੀਆ ਇਕੱਤਰਤ ਹੋਈ ਹੈ ਕੋ ਚਾਰ ਬੰਦੇ ਕਿਸੇ ਦੇ ਪਿੱਛੇ ਨਹੀਂ ਜਾਂਦੇ ਐਨਾ ਇਕੱਠ ਹੋਣਾ ਇਹ ਮਾਂ ਬਾਪ ਦੀ ਕਮਾਈ ਹੁੰਦੀ ਹੈ ਉਸ ਸ਼ਖਸ ਦੀ ਕਮਾਈ ਹੁੰਦੀ ਹੈ ਜਿਨੇ ਇਹ ਨੇਕੀ ਇਹ ਮੇਲ ਮਿਲਾਪ ਸ਼ਿੱਦਤ ਔਰ ਖਲੂਸ ਕਮਾਇਆ ਹੈ ਹਨ ਭਾਗ ਉਹਨਾਂ ਦੇ ਪਿਤਾ ਜੀ ਜਿਨ੍ਹਾਂ ਦੀ ਲਗਨ ਦੇ ਨਾਲ ਉਹਨਾਂ ਨੇ ਉਸ ਨੂੰ ਉਹ ਰਾਹ ਦਿਖਾਇਆ ਕਿ ਚੱਲ ਭਾਈ ਤੇਰੀ ਹਰ ਉਮੀਦ ਹਰ ਆਸ ਪੂਰੀ ਕੀਤੀ ਜਾਊਗੀ ਗੁਰੂ ਮਹਾਰਾਜ ਦੀ ਤਾਬਿਆ ਦੇ ਨਾਲ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਆਸ਼ੀਰਵਾਦ ਦੇ ਨਾਲ ਔਰ ਮੈਂ ਸਦਕੇ ਜਾਵਾਂ ਨਾ ਨੌਜਵਾਨ ਦੋਸਤਾਂ ਦੇ ਗਰੇਵਾਲ ਸਾਹਿਬ ਕੁਲਵਿੰਦਰ ਬਿੱਲਾ ਜਿਹੜੇ ਜਿਸ ਦਿਨ ਇਹ ਐਕਸੀਡੈਂਟ ਹੋਇਆ ਉਸ ਦਿਨ ਤੋਂ ਲੈ ਕੇ ਉਸ ਨੂੰ ਅੰਦਰ ਲਿਜਾਣ ਤੱਕ ਅੰਤਮ ਯਾਤਰਾ ਤੋਰਨ ਤੱਕ ਇਹ ਸ਼ਖਸ ਉੱਥੇ ਸੀ ਬਿੱਲਾ ਉੱਥੇ ਸੀ ਔਰ ਬੋਤਨਾ ਚੱਕ ਰਹੀ ਸੀ ਜਿਹੜੇ ਲੋਕ ਸੰਗਤ ਸਾਰੀ ਚਲੀ ਗਈ ਸੀ ਖਾਲੀ ਬੋਤਲਾਂ ਜਿੱਥੇ ਸੰਸਕਾਰ ਕੀਤਾ ਗਿਆ ਸੀਗਾ ਉਹਨਾਂ ਦੀਆਂ ਖਾਲੀਆਂ ਹੀ ਬੋਤਲਾਂ ਚੱਕ ਖਚਕ ਕੇ ਸਾਫ ਸਫਾਈ ਕਰਕੇ ਫੇਰ ਨਿਕਲੇ ਇਹ ਹੈ ਦੋਸਤੀ ਇਹ ਹੈ ਯਾਰੀ ਇਹ ਹੈ ਮਿੱਤਰਤਾਈ ਸਫਾਈ ਵਿੱਚ ਖੁਦਾਈ ਔਰ ਸ਼ਾਬਾਸ਼ ਹੈ ਨਾ ਸਾਰੇ ਮਿੱਤਰਾਂ ਕਲਾਕਾਰਾਂ ਦੇ ਦੋਸਤਾਂ ਦੇ ਜਿੰਨੇ ਵੀ ਅਸਵੇਲੇ ਮੌਜੂਦ ਨੇ ਪ੍ਰੋਣਾ ਨੇ ਕਿਹਾ ਕਿ ਜਿੰਨੇ ਵੀ ਪ੍ਰੋਗਰਾਮ ਕਿਉਂਕਿ ਬਹੁਤ ਪ੍ਰੋਗਰਾਮ ਸੀਗੇ ਕੁਲਵਿੰਦਰ ਭਾਜੀ ਕੋਲੇ ਜਵੰਦਾਜੀ ਕੋਲੇ ਰਾਜਵੀਰ ਜਵੰਦਾਜੀ ਕੋਲੇ ਬਹੁਤ ਪ੍ਰੋਗਰਾਮ ਸੀ ਲਗਾਤਾਰ ਪ੍ਰੋਗਰਾਮ ਸੀਗੇ ਔਰ ਇਹਨਾਂ ਸਾਰਿਆਂ ਨੇ ਇਕਤਰਤ ਹੋ ਕੇ ਇੱਕ ਮੀਟਿੰਗ ਕੀਤੀ ਕਹਿੰਦੇ ਆਪਾਂ ਇਸ ਤਰ੍ਹਾਂ ਕਰੀਏ ਕਿ ਸਾਰੇ ਉਹ ਤੇ ਜਿੰਨੇ ਵੀ ਪ੍ਰੋਗਰਾਮ ਹੈ ਉਹਦੇ ਵਿੱਚੋਂ ਇੱਕ ਇੱਕ ਅਸੀਂ ਕਰੀਏ ਔਰ ਉਸ ਪ੍ਰੋਗਰਾਮ ਦੀ ਸਾਰੀ ਜੋ ਕਮਾਈ ਹੈ ਜੋ ਉਸ ਨੂੰ ਮਿਲਣੀ ਸੀ ਉਸ ਦੇ ਪਰਿਵਾਰ ਨੂੰ ਦਿੱਤੀ ਜਾਵੇ ਤੇ ਇਹਦਾ ਮਤਲਬ ਹੈ ਅੰਗਰੇਜ਼ੀ ਦੀ ਉਹ ਜੋ ਲਫ਼ਜ਼ ਸਹੀ ਲਿਖਿਆ ਸੀ ਸ਼ੋ ਮਸਟ ਗੋ ਮੇਰੇ ਲਈ ਵੀ ਕੋਈ ਸੇਵਾ ਲਾਉਣੀ ਇਸ ਕਰਕੇ ਨਹੀਂ ਕਿ ਮੈਂ ਮਤਲਬ ਉਹ ਕੁਝ ਆਪਣੇ ਆਪ ਨੂੰ ਸੋਚਦਾ ਕਿ ਮੇਰਾ ਵੀ ਮਤਲਬ ਮੈਨੂੰ ਪ੍ਰੋਗਰਾਮ ਮਿਲ ਜਾਏਗਾ ਮੈਂ ਪ੍ਰੋਗਰਾਮ ਮੇਰਾ ਵੀ ਉਹੀ ਹੋਈ ਹੋਏਗਾ ਜੋ ਤੁਸੀਂ ਕਿਹਾ ਮੇਰਾ ਵੀ ਉਹ ਹੋਇਆ ਉਸ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਸਮਿਆਂ ਦੇ ਵਿੱਚ ਵੀ ਅਸੀਂ ਨਾਲ ਖੜੇ ਹਾਂ ਸਸੇ ਸਾਰੇ ਕਲਾਕਾਰ ਤੁਹਾਡੇ ਨਾਲ ਖੜੇ ਹਾਂ ਦਾਤਾ ਮਿਹਰ ਕਰੇ ਮੇਰਾ ਸਾਥ ਔਰ ਸਾਨੂੰ ਬਲ ਬੁੱਧੀ ਔਰ ਨਸੀਹਤ ਔਰ ਸਹਿਦ ਬਖਸ਼ੇ ਕਿ ਅਸੀਂ ਇਸ ਬੋਲ ਨੂੰ ਕਮਾਉਣ ਯੋਗ ਹੋ ਜਾਈਏ ਬੋਲੇ ਤਾਂ ਬਹੁਤ ਜਾਂਦੇ ਆ ਬੋਲ ਮਗਰ ਕਮਾਉਣਾ ਬਹੁਤ ਮੁਸ਼ਕਲ ਹੁੰਦਾ ਬਾਬਾ ਸੋ ਮੈਂ ਤੁਹਾਡਾ ਸਾਰਿਆਂ ਦਾ ਪਰਿਵਾਰ ਵੱਲੋਂ ਆਦਰ ਸਤਿਕਾਰ ਕਰਦੇ ਹੋਏ ਰਾਜਵੀਰ ਦੀ ਇਸ ਆਖਰੀ ਸਫਰ ਨੂੰ ਬਹੁਤ ਪ੍ਰਮਾਤਮਾ ਅਗੇ ਅਰਦਾਸ ਬੇਨਤੀ ਕਰਦਾ ਕਿ ਕਿਸੇ ਨਾ ਕਿਸੇ ਰੂਪ ਵਿੱਚ ਫੇਰ ਆਵੇ ਫੇਰ ਸਟੇਜ ਤੇ ਬੋਲੇ ਜੁਗ ਜੁਗ ਜੀਣ ਸਰੋਤੇ ماں ਬੋਲੀ ਪੰਜਾਬੀ ਦੇ ਜਿੰਨਾ ਕਰਕੇ ਰੌਣਕ ਮੇਲੇ ਲੱਗਦੇ ਰਹਿਣੇ ਜਿੱਦਾਂ ਸਿਫਤ ਕਰਾਵਾ ਸ਼ਾਇਰਾਂ ਤੇ ਫਨਕਾਰਾਂ ਦੀ ਬਾਬੂ ਸਿੰਘ ਮਾਨ ਜੀ ਜੋ ਸਾਡੇ ਸਾਰਿਆਂ ਦੇ ਸਿਰਮੌਰ ਕਲਮ ਦੇ ਮਾਲਕ ਨੇ ਸ਼ਾਇਰ ਨੇ ਕਿੰਦਾ ਸ਼ਿਫਟ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ ਮਹਿਫਿਲ ਵਿੱਚ ਸਟੇਜਾਂ ਉੱਤੇ ਗੱਜਦੇ ਰਹਿਣੇ ਦਾਤਾ ਮੇਰ ਕਰੇ ਦਾਤਾ ਭਲੇ ਕਰੇ ਬਾਗ ਤੇਰੇ ਦੀ ਰਾਖੀ ਕਰ ਕਰ ਇਮਾਨ ਦੇ ਸ਼ਬਦ ਨੇ ਮੇਰੇ ਮੂੰਖੋਂ ਨਿਕਲਦੇ ਪਰ ਜਿਸ ਸ਼ਾਇਰ ਦੇ ਲਿਖੇ ਨੇ ਉਹ ਮੀਆਂ ਮੁਹੰਮਦ ਬਖਸ਼ ਸਾਹਿਬ ਨੇ ਬਾਗ ਤੇਰੇ ਦੀ ਰਾਖੀ ਕਰ ਕਰ ਸਾਰੀ ਉਮਰ ਗੁਜ਼ਾਰੀ ਫਲ ਪੱਕਣ ਤੇ ਜਦ ਨੂੰ ਆਇਆ ਲੈ ਗਏ ਹੋਰ ਵਪਾਰੇ ਪੰਛੀ ਉੱਡ ਗਏ ਨੇ ਉੱਡ ਗਏ ਮਾਰੋ ਡਾਰੀ ਪੰਛੀ ਉੱਡ ਗਏ ਨੇ ਸਾਡੀ ਰਹਿ ਗਈ ਚੋਕ ਖਿਲਾਰੀ ਪੰਛੀ ਉੱਡ ਗਏ ਨੇ ਰੰਗ ਬਰੰਗੀਆਂ ਯਾਦਾਂ ਛੱਡ ਕੇ ਵਿਲਕਦੀਆਂ ਫਰਿਆਦਾਂ ਛੱਡ ਕੇ ਪੰਜੇ ਵਕਤ ਨਮਾਜ਼ਾਂ ਛੱਡ ਕੇ ਛੱਡ ਕੇ ਦੁਨੀਆਦਾਰੀ ਪੰਛੀ ਉੱਡ ਗਏ ਨੇ ਉੱਡ ਗਏ ਮਾਰ ਵਗਾ ਰਬ ਨੇ ਵਕਤ ਮੁਕਰਰ ਕੀਤਾ ਰੱਬ ਨੇ ਵਕਤ ਮੁਕਰਰ ਕੀਤਾ ਕਿੰਨਾ ਖਾਦਾ ਕਿੰਨਾ ਪੀਤਾ ਮਿਣਕੇ ਆ ਮਿਣਕੇ ਸਾਰੀ ਉਮਰ ਦਾ 피ਤਾ ਆਉ ਜਾਂਦੇ ਪਟਵਾਰੀ ਪੰਛੀ ਉੜ ਗਏ ਨੇ ਜਿੰਨਾ ਖਾਦਾ ਕਿੰਨਾ ਪੀਤਾ ਮਿਣਕੇ ਸਾਰੀ ਉਮਰ ਦਾ 피ਤਾ ਆਉ ਜਾਂਦੇ ਪਟਵਾਰੀ ਪੰਛੀ ਉੜ ਗਏ ਨੇ ਉਸ ਸੁਮੇਰ ਕਰੇ ਮੇਰਾ ਸائیں بس ਕਿਰਪਾ ਰੱਖੇ ਕਿਸੇ ਦਾ ਯਾਰ ਨਾ ਵਿਛੜੇ ਕਿਸੇ ਦਾ ਪਿਆਰ ਨਾ ਵਿਛੜੇ ਰੱਬਾ ਕਦੇ ਵੀ ਨਾ ਪੈਣ ਵਿੱਚ ਛੋੜੇ ਸੁਣ ਲੈ ਦੁਆਵਾਂ ਮੇਰੀਆਂ ਕੋਈ ਜਾਂਦੇ ਹੋਏ ਸੱਜਣਾ ਨੂੰ ਮੋੜੇ ਸੁਣ ਲੈ ਦੁਆਵਾਂ ਮੇਰੀਆਂ ਦਿਨ ਪਿਆਰ ਦੇ ਕਦੇ ਨਾ ਹੋਣ ਥੋੜੇ ਸੁਣ ਲੈ ਦੁਆਵਾਂ ਮੇਰੀਆਂ Nusrat Fateh Ali Khan ਸਾਹਿਬ ਜੀ ਦੇ ਬੋਲ ਦਿਲਾਂ ਵਿੱਚ ਧੜਕ ਜਿੱਥੇ ਧੜਕਦੇ ਆਏ ਨੇ ਉੱਥੇ ਯਾਦਵੀਰ ਦੀ ਆਵਾਜ਼ ਪੰਜਾਬ ਦੀ ਸਰਜ਼ਮੀਨ ਤੇ ਗੂੰਜਦੀ ਰਹੇਗੀ ਸਰਜ਼ਮਿੰਦੀਆਂ ਸਾਰੀਆਂ ਹੱਦਾਂ ਸਰਹੱਦਾਂ ਪਾਰ ਕਰਕੇ ਵੀ ਉਸ ਅਨਹੱਦ ਦੇ ਵਾਜੇ ਵਾਂਗੂ ਗੂਜੇਗੀ ਉਸ ਸੋ ਤੁਹਾਨੂੰ ਸਾਰਿਆਂ ਨੂੰ ਪਰਮੇਸ਼ਰ ਦਾਤਾ ਗੁਰੂ ਤੰਦਰੁਸਤੀ ਬਖਸ਼ੇ ਸਾਰਿਆਂ ਨੂੰ ਮਨਦਰੁਸਤੀ ਬਖਸ਼ੇ ਖੂਬਸੂਰਤੀ ਬਖਸ਼ੇ ਸਫਰੁਤੀ ਤੰਦਰੁਸਤੀ ਨਾਲ ਨਵਾਜ਼ੇ ਚੜ੍ਹਦੀ ਕਲਾ ਵਿੱਚ ਰੱਖੇ ਔਰ ਉਸ ਬੱਚੇ ਨੂੰ ਉਹਨਾ ਹੀ ਪਿਆਰ ਦੇਣਾ ਜਿੰਨਾ ਪਹਿਲਾਂ ਦਿੱਤਾ ਸੀ ਮੰਚ ਤੇ ਜੋ ਉਸ ਨੂੰ ਦਿੱਤਾ ਮੈਨੂੰ ਇੱਕ ਵਾਰੀ ਮਿਲਣ ਦਾ ਕਹਿੰਦੇ ਜੀ ਜਵਨ ਦਾ ਸਭ ਤੁਹਾਨੂੰ ਮਿਲਣਾ ਚਾਹੁੰਦੇ ਨੇ ਅਨਾਜਵੀਰ ਤੁਹਾਨੂੰ ਮਿਲਣਾ ਚਾਹੁੰਦੇ ਨੇ ਮੈਂ ਕਿਹਾ ਪਲੀਜ਼ ਬੁਲਾਓ ਜੀ ਮੇਅ ਦੀਆਂ ਆਵਾਜ਼ਾਂ ਸੁਣਿਆ ਉਸ ਨੂੰ ਬੁਲਾਓ ਜਦੋਂ ਬੁਲਾਇਆ ਤੇ ਉਹ ਮੈਂ ਕਿਹਾ ਯਾਰ ਮੈਨੂੰ ਤਾਂ ਇਸ ਤਰ੍ਹਾਂ ਲੱਗਦਾ ਕਿ ਮੈਂ ਆਪਣੇ ਆਪ ਨੂੰ ਦੇਖ ਰਿਹਾ ਉਹਦੀ ਤਸਵੀਰ ਦਿਖਾਈ ਗਈ ਸੇਮ ਡਰੈਸ ਸੇਮ ਪਹਿਰਾਵਾ ਉਸ ਮੂਰਤ ਦੇ ਵਿੱਚ ਹੈ ਉਹ ਉਹਦੇ ਵਿੱਚ ਇਸ ਤਰ੍ਹਾਂ ਲੱਗਿਆ ਕਿ ਸਰੇ ਆਇਨਾ ਮੇਰਾ ਅਕਸ ਹੈ ਸਰੇ ਆਇਨਾ ਮੇਰਾ ਅਕਸ ਹੈ ਪਸੇ ਆਇਨਾ ਕੋਈ ਔਰ ਹੈ ਮੈਂ ਖਿਆਲ ਹੂੰ ਕਿਸੇ ਔਰ ਦਾ ਮੁਝੇ ਸੋਚਦਾ ਕੋਈ ਔਰ ਹੈ ਸੋ ਬੋਤਾ ਬੋਲਣਾ ਇੰਨਾ ਕੀ ਮੇਰਾ ਕਬੂਲ ਕਰਿਓ ਬਸ ਦਾਤਾ ਮਿਹਰ ਕਰੇ ਬਸ ਹਿੰਮਤ ਨਹੀਂ ਹਾਰਨਾ ਮਾਤਾ ਸ਼੍ਰੀ ਤੁਹਾਡੇ ਅੰਦਰ ਬੜਾ ਬਲ ਹੈ ਮਾਂ ਜਦੋਂ ਜਨਮ ਦਿੰਦੀ ਹੈ ਔਰ ਜਦੋਂ ਆਖਰ ਤੱਕ ਉਹਦੇ ਸਾਹਮਣੇ ਛੋਟੀ ਉਮਰ ਚ ਕੋਈ ਬੱਚਾ ਤੁਰ ਜੇ ਤਾਂ ਫਿਰ ਬਰਦਾਸ਼ਤ ਤੋਂ ਬਾਹਰ ਹੁੰਦਾ ਵਾ ਮਗਰ ਇਹ ਉਹ ਹੌਸਲੇ ਵਾਲੀਆਂ ਉਹੀ ਬੀਬੀਆਂ ਨੇ ਜਿਨ੍ਹਾਂ ਨੇ ਗੁਰੂ ਮਹਾਰਾਜ ਨੇ ਸਜਾਇਆ ਸੀ ਉਹਨਾਂ ਦੀ ਮਿਸਾਲ ਦੇਣੀ ਦਾਤਾ ਮੇਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਬਹੁਤ ਬਹੁਤ ਧੰਨਵਾਦ ਮਾਨ ਸਾਹਿਬ